ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਗੇ ਅਸੀਂ ਛੋਟੇ ਹੁੰਦੇ ਕਹਾਵਤ ਸੁਣਦੇ ਹੁੰਦੇ ਸੀ, ਬਿੱਲੀ ਦੇ ਗਲ 'ਚ ਟੱਲੀ ਕੌਣ ਪਾਊਗਾ। ਅੱਜ ਤੁਹਾਨੂੰ ਮੈਂ ਸੁਨਾਰ ਰੋਮਨ ਜੀ ਨੂੰ ਮਿਲਾਉਂਗਾ, ਜਿਨ੍ਹਾਂ ਨੇ ਸ਼ੇਰ ਦੇ ਗਲ 'ਚ ਟੱਲੀਆਂ ਪਾਉਂਦੇ ਆ। ਅਜੀਬੋ ਗਰੀਬ ਕੰਮ ਹੈ। ਕਿਉਂ ਪਾਈਆਂ ਜਾਂਦੀਆਂ ਟੱਲੀਆਂ? ਤਾਂ ਨਹੀਂ, ਉਹ ਮੋਨੀਟਰਿੰਗ ਕਰਨ ਵਾਸਤੇ ਕੋਈ ਯੰਤਰ ਪਾਏ ਜਾਂਦੇ ਆ ਟੈਕਨੀਕਲ, ਤੇ ਇਹ ਉਹਨਾਂ ਲੋਕਾਂ 'ਚੋਂ ਆਉਂਦੇ ਆ ਜਿਹੜੇ ਵਿਸ਼ਵ ਪੱਧਰ ਦੇ ਉੱਤੇ ਚੁਣਿੰਦਾ ਲੋਕ ਆ, ਸਾਡੇ ਦੇਸ਼ ਪੱਧਰ ਤੇ ਵੀ ਚੁਣਿੰਦਾ ਲੋਕ ਆ, ਤੇ ਇਹਨਾਂ ਤੋਂ ਬਹੁਤ ਸਾਰੇ ਲੋਕ ਸਿੱਖਣ ਆਉਂਦੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਜਾਣਦੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੋ?
ਹਾਂਜੀ,
ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਤੁਹਾਡੇ ਇਸ ਕੰਮ ਨੂੰ ਕਹਿੰਦੇ ਕੀ ਹੈ, ਸ਼ੇਰ ਦੇ ਗਲ 'ਚ ਟੱਲੀ ਬੰਨ੍ਹਣ ਵਾਲੇ?
ਇਹਨੂੰ ਜੀ ਕਹਿੰਦੇ ਆ ਜੀ ਵਾਈਲਡ ਲਾਈਫ ਟੈਲੀਮੀਟਰੀ ਕਹਿੰਦੇ ਆ।
ਹਾਂ।
ਤੇ ਟੈਲੀਮੀਟਰੀ ਮਤਲਬ, ਟੈਲੀ ਮਤਲਬ ਦੂਰੋਂ, ਮੀਟਰੀ ਮਤਲਬ ਉਹਦਾ ਹਿਸਾਬ ਕਿਤਾਬ ਲਾਉਣਾ।
ਹੂੰ ਅੱਛਾ,
ਤੇ ਅਸੀਂ ਕਹਿੰਦੇ ਆ ਕਿ ਇਹਦਾ ਕੰਮ, ਇਹਨੂੰ ਬੇਸਿਕਲੀ ਹੈਗਾ ਵਾਈਲਡ ਲਾਈਫ ਟੈਲੀਮੀਟਰੀ ਜਾਂ ਰੇਡੀਓ ਟੈਲੀਮੀਟਰੀ ਜਾਂ ਸੈਟਲਾਈਟ ਟੈਲੀਮੀਟਰੀ। ਇਹ ਜਿਹੜਾ ਪਟਾ ਹੁੰਦਾ, ਇਹਨੂੰ ਐਨੀਮਲ ਦੀ ਮੂਵਮੈਂਟ ਤੇ ਇਕੋਲੋਜੀ ਨੂੰ ਸਟੱਡੀ ਕਰਨ ਲਈ ਪਾਇਆ ਜਾਂਦਾ।
ਆਹ ਪਟਾ ਹੈ ਉਹ ਮਾੜਾ ਨੇੜੇ ਕਰਕੇ ਦਿਖਾ ਦਿਓ, ਫਿਰ ਆਪਾਂ ਪਟੇ ਤੇ ਗੱਲਬਾਤ ਕਰਾਂ।
ਇਹ ਪਟਾ ਜੀ, ਹਾਂਜੀ, ਇਹ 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 ਟਰਾਂਸਮਿਟਰ ਹੈ ਜੀ, ਤੇ ਇਹ ਬਹੁਤ ਮਹਿੰਗਾ ਇੱਕ ਡਿਵਾਈਸ ਹੈ।
ਹਾਂਜੀ। ਹੂੰ
ਇਹ ਤਕਰੀਬਨ ਢਾਈ ਲੱਖ ਤੋਂ ਨੌ ਲੱਖ ਤੱਕ ਆਉਂਦਾ। ਇਹ ਨੌ ਲੱਖ ਵਾਲਾ, ਤੇ ਅਸੀਂ ਜਦੋਂ ਪਾਉਂਦੇ ਆ ਨੌ ਲੱਖ ਹਾਰ ਕਹਿੰਦੇ ਹਾਂ ਅਸੀਂ।
ਨੌ ਲੱਖਾ ਹੈ।
ਇਹ ਫੀਮੇਲ ਨੂੰ ਪਾਇਆ ਹੋਇਆ, ਤੇ ਅਸੀਂ ਕਹਿੰਦੇ ਹਾਂ ਅੱਜ ਅਸੀਂ ਆਪਣੀ ਰਾਣੀ ਨੂੰ ਨੌ ਲੱਖ ਹਾਰ ਦੇ ਕੇ ਆਏ ਹਾਂ, ਉਹ ਸਾਡੇ ਇੱਕ ਕਹਾਵਤ ਹੈ।
ਅੱਛਾ, ਇਹ ਸ਼ੌਕ ਹੈ, ਇਹ ਸਟੱਡੀ ਹੈ, ਇਹ ਸਾਇੰਸ ਹੈ, ਕੀ ਹੈ?
ਇਹ ਸਾਰਾ ਕੁਝ ਹੀ ਹੈ ਜੀ। ਪਹਿਲਾਂ ਤਾਂ ਮੇਨ ਤਾਂ ਸਾਇੰਸ ਹੈ ਇਹ।
ਹੂੰ
ਇਹ ਇਹਦਾ ਜਿਹੜਾ ਕਾਲਰ ਹੈ, ਇਹ 'ਚ ਹਾਰਡਕੋਰ, ਇਹਨੂੰ ਆਪਾਂ ਕਹਿੰਦੇ ਰਾਕੇਟ ਸਾਇੰਸ, ਇਹ ਸੈਟਲਾਈਟ ਸਾਇੰਸ ਹੈ। ਇਹਦੇ ਵਿੱਚ ਦੁਨੀਆ ਦੀ ਸਭ ਤੋਂ ਬੈਸਟ ਜਿਹੜੀ ਅਵੇਲੇਬਲ ਟੈਕਨੋਲੋਜੀ ਆ, ਉਹ ਹੁੰਦੀ ਹੈ। ਇਹ ਡਿਵਾਈਸ ਸਿੱਧਾ ਸੈਟਲਾਈਟ ਨਾਲ ਕਮਿਊਨੀਕੇਟ ਕਰਦੀ ਹੈ ਤੇ ਸੈਟਲਾਈਟ ਸਾਨੂੰ ਫਿਰ ਡੇਟਾ ਭੇਜਦਾ ਸਾਡੀ ਈਮੇਲ ਤੇ, ਜੋ ਵੀ ਸਾਡਾ ਅਕਾਊਂਟ ਹੁੰਦਾ। ਤੇ ਦੂਸਰੇ ਨੰਬਰ ਤੇ ਅਸੀਂ ਐਂਟੀਨੇ ਨਾਲ ਇਹਨੂੰ ਟਰੈਕ ਕਰ ਲੈਂਦੇ ਹਾਂ। ਇਹਦੇ ਵਿੱਚ ਟੈਂਪਰੇਚਰ ਨੋਟ ਕਰਨ ਲਈ, ਬਾਹਰਲਾ ਟੈਂਪਰੇਚਰ ਦੇਖਣ ਲਈ, ਜਾਨਵਰ ਦਾ ਟੈਂਪਰੇਚਰ ਦੇਖਣ ਲਈ, ਬਾਹਰ ਦੀ ਹਿਊਮਿਡਿਟੀ ਦੇਖਣ ਲਈ, ਉਚਾਈ ਨਿਚਾਈ, ਕਿੱਥੇ ਬੈਠਾ ਐਨੀਮਲ, ਉਹਦਾ ਜੀਪੀਐਸ ਲੋਕੇਸ਼ਨ ਦਿੰਦਾ, ਸਾਰਾ ਕੁਝ ਦਿੰਦਾ। ਤੇ ਇਹ ਮਤਲਬ ਸਾਇੰਸ ਦਾ ਕਹਿ ਲਓ ਕਿ ਇੱਕ ਬੈਸਟ ਡਿਵਾਈਸ ਹੈ ਜਿਹੜੀ ਸਭ ਤੋਂ ਮਤਲਬ ਅੱਜ ਕੱਲ੍ਹ ਦੀ ਉੱਨਤ ਕਿਸਮ।
ਤੁਸੀਂ ਤੁਸੀਂ ਐਜ਼ ਏ ਸਾਇੰਟਿਸਟ ਕੰਮ ਕਰਦੇ ਹੋ, ਇਹ ਇੱਕ ਜੌਬ ਹੈ, ਇਹ ਇੱਕ ਸ਼ੌਕ ਹੈ, ਇਹ ਕੀ ਸਾਧਨ ਹੈ?
ਹਾਂਜੀ
ਕਿਉਂਕਿ ਜ਼ਿੰਦਗੀ ਰੁਜ਼ਗਾਰ ਤੋਂ ਬਿਨਾਂ ਵੀ ਨਹੀਂ ਨਾ ਚੱਲਦੀ।
ਬਿਲਕੁਲ ਜੀ, ਇਹ ਮੇਰਾ ਦੇਖੋ ਜੌਬ ਹੈ। ਮੈਂ ਇੰਡੀਆ ਦੇ ਕੁਝ ਗਿਣੇ ਚੁਣੇ ਰਿਸਰਚਰਸ ਦੇ ਵਿੱਚੋਂ ਸ਼ੁਮਾਰ ਹਾਂ ਜੀ, ਜਿਹਨੂੰ ਇਹ ਕੰਮ ਦਾ ਐਕਸਪੀਰੀਅੰਸ ਹੈ ਤੇ ਉਹਦੀ ਪਰਮਿਸ਼ਨ ਵੀ ਹੈ ਸਰਕਾਰੀ ਤੌਰ ਤੇ।
ਹਾਂ।
ਤੇ ਮੈਂ ਹੁਣ ਤੱਕ ਤਕਰੀਬਨ ਅੱਠ ਤੋਂ ਬਾਰਾਂ ਤੇਰਾਂ ਲੈਪਰਡ ਜਿਹੜੇ ਨੇ ਉਹਨਾਂ ਨੂੰ ਕਾਲ ਕਰ ਚੁੱਕਿਆ, ਤੇ ਇੰਨੇ ਹੀ ਟਾਈਗਰ ਦੇ ਗਲ 'ਚ।
ਮਾਣ ਕਿਹੜੇ ਮਾਣ ਕਿਹੜੇ ਕੰਮ ਤੇ ਵੀ ਆਹ ਕੰਮ ਤੇ ਤੁਹਾਡਾ ਨਾਂ ਹੈ?
ਮੇਰਾ ਮੈਨੂੰ ਮਾਣ ਮੇਰਾ ਇਸ ਕੰਮ ਤੇ ਹੀ ਆ।
ਹੂੰ
ਇੰਡੀਆ 'ਚ ਪੰਜ ਜਾਂ ਛੇ ਲੋਕ ਨੇ ਮੇਰੇ ਲੈਵਲ ਦੇ ਜਿਹੜੇ ਰਿਸਰਚਰ, ਜਿਨ੍ਹਾਂ ਨੂੰ ਪਰਮਿਸ਼ਨ ਹੈ ਇਸ ਕੰਮ ਦੀ। ਮੈਨੂੰ ਉਸ ਗੱਲ ਦਾ ਬਹੁਤ ਮਾਣ ਆ। ਤੇ ਜਿਹੜਾ ਮੇਰਾ ਇਹ ਪ੍ਰੋਜੈਕਟ ਹੈ ਇਹ ਵਾਲਾ, ਇਹ ਉੱਤਰਾਖੰਡ ਦੇ ਵਿੱਚ ਨਰ ਪੰਛੀ ਹੁੰਦੇ ਆ ਤੇਂਦੂਏ, ਆਦਮਖੋਰ ਹੋ ਜਾਂਦੇ ਨੇ ਜਿਹੜੇ ਸ਼ੇਰ।
ਹਾਂ ਹੂੰ
ਮੇਰਾ ਕੰਮ ਉਹਨਾਂ ਨੂੰ ਜੰਗਲ ਦੇ ਵਿੱਚ ਕਹ ਲਓ ਕਿ ਕਹਿੰਦੇ ਨਾ ਸੂਈ ਨੂੰ ਲੱਭਣਾ ਤੂੜੀ ਦੇ ਢੇਰ ਚੋਂ, ਮੇਰਾ ਉਹ ਜੌਬ ਹੈ। ਤੇ ਮੈਂ ਹੁਣ ਤੱਕ ਬਹੁਤ ਹਾਈ ਸਕਸੈਸ ਰੇਟ ਨਾਲ ਕਰਦਾ ਆਇਆ ਕੰਮ ਉਹ, ਤੇ ਮੈਨੂੰ ਬਹੁਤ ਮਾਣ ਆ ਕਿ ਮੇਰਾ ਪ੍ਰੋਫਾਈਲ ਬਹੁਤ ਵਿਲੱਖਣ ਆ ਲੋਕਾਂ ਨਾਲੋਂ, ਭੇਡ ਚਾਲ ਦਾ ਹਿੱਸਾ ਨਹੀਂ ਹੈ ਮੈਂ। ਇਹ ਕਰੀਅਰ ਮੈਂ ਆਪ ਚੂਜ਼ ਕੀਤਾ, ਮੈਨੂੰ ਪਹੁੰਚਿਆ ਮੈਂ ਤੇ ਉਹਦੀ ਬੁਲੰਦੀਆਂ ਛੂਹੀਆਂ ਨੇ। ਤੇ ਇਸ ਕੰਮ 'ਚ ਔਰਤਾਂ ਤੇ ਸੌ ਸਾਲ ਤੋਂ ਜਿਹੜਾ ਲੈਪਰਡ ਜਾਂ ਟਾਈਗਰ ਆ ਨਾ, ਬੰਦਿਆਂ ਨੂੰ ਮਾਰਦਾ ਉੱਤਰਾਖੰਡ ਜਾਂ ਹਿਮਾਚਲ ਦੇ ਵਿੱਚ ਬਹੁਤ, ਕਿਉਂਕਿ ਉਹਨਾਂ ਦੀ ਹੈਬਿਟੇਟ ਘਟਦੀ ਜਾਂਦੀ ਆ, ਲੋਕ ਜੰਗਲਾਂ ਦੇ ਵਿੱਚ ਜਾਂਦੇ ਨੇ, ਸ਼ੇਰ ਵੀ ਲੈਪਰਡ ਜਿਹੜੇ ਨੇ ਉਹ ਬਾਹਰ ਆਉਂਦੇ ਨੇ।
ਕਿਉਂ ਕਿਉਂ? ਹਾਂ।
ਤੇ ਜਿਹੜਾ ਲੈਪਰਡ ਆ ਇਹ ਬਹੁਤ ਛੋਟਾ ਹੁੰਦਾ, ਤੇ ਇਹਦੀ ਖੁਰਾਕ ਨਾ ਕਈ ਤਰ੍ਹਾਂ ਦੀ ਹੈ, ਵਿਲੱਖਣ ਜੀ ਆ। ਇਹ ਕੁੱਤੇ ਵੀ ਖਾਂਦਾ, ਭੇਡਾਂ ਵੀ ਖਾਂਦਾ, ਬੱਕਰੀਆਂ ਵੀ, ਗਾਵਾਂ ਵੀ, ਜੰਗਲੀ ਜਾਨਵਰ ਵੀ। ਤੇ ਉਹ ਖਾਂਦੇ ਖਾਂਦੇ ਕਈ ਵਾਰੀ ਮਾਨਵ ਨਾਲ ਟਕਰਾਅ ਹੋ ਜਾਂਦਾ ਤੇ ਬਹੁਤ ਜ਼ਿਆਦਾ ਮੌਤਾਂ ਹੁੰਦੀਆਂ ਨੇ। ਇੱਕ ਮਸ਼ਹੂਰ ਸ਼ਿਕਾਰੀ ਜਿਮ ਕਾਰਬੇਟ ਹੋਇਆ, ਉਹਨੇ ਦੋ ਹਜ਼ਾਰ ਉੱਨੀ ਸੌ ਤੇਈ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਸੀ ਤੇ ਉੱਨੀ ਸੌ ਚਾਲੀ ਪੰਤਾਲੀ ਤੱਕ, ਜਦ ਤੱਕ ਦੇਸ਼ ਆਜ਼ਾਦ ਨਹੀਂ ਹੋਇਆ, ਉਹ ਇੱਥੇ ਐਕਟਿਵ ਰਹੇ। ਤੇ ਉਹਨਾਂ ਦੇ ਚਲੋ ਕਿ ਕਦਮਾਂ ਦੇ ਉੱਪਰ ਚੱਲਦੇ ਹੋਏ ਮੇਰਾ ਕੰਮ ਕੀਤਾ। ਜਿੱਥੇ ਉਹ ਕਰਦੇ ਸੀ ਰਿਸਰਚ ਆਪਣਾ ਜਾਂ ਹੰਟਿੰਗ ਕਰਦੇ ਸੀ, ਉਹਨਾਂ ਦਿਨਾਂ ਦੇ ਵਿੱਚ ਮਾਨਵ ਆਦਮਖੋਰ ਜਾਨਵਰਾਂ ਨੂੰ ਮਾਰਦੇ ਸੀਗੇ, ਮੈਂ ਵੀ ਉੱਥੇ ਰਿਸਰਚ ਕੀਤੀ ਹੈ।
ਤੁਸੀਂ ਕਿਹੜਾ ਏਰੀਆ ਚੂਜ਼ ਕੀਤਾ?
ਉੱਤਰਾਖੰਡ।
ਉੱਤਰਾਖੰਡ 'ਚ ਅ, ਪ੍ਰਜਾਤੀਆਂ ਕਿੰਨੀਆਂ ਕੁ ਹੈਗੀਆਂ ਹੁਣ ਉੱਥੇ?
ਹਾਂਜੀ। ਤੇ ਉੱਥੇ ਪ੍ਰਜਾਤੀਆਂ ਦਾ ਉੱਤਰਾਖੰਡ ਦਾ ਵਰਜਿਨ ਮਾਊਂਟਨ ਕਹਿੰਦਾ ਉਹਨਾਂ ਨੂੰ ਮੈਂ ਜੀ, ਇੱਕ ਟਰਮ ਦਿੱਤੀ ਹੋਈ ਹੈ ਵਰਜਿਨ ਮਾਊਂਟਨ, ਮਤਲਬ ਉੱਥੇ ਅੰਗਰੇਜ਼ਾਂ ਤੋਂ ਬਾਅਦ ਕੋਈ ਚੱਲਿਆ ਹੀ ਨਹੀਂ ਹੈ।
ਹੂੰ।
ਸਾਨੂੰ ਉੱਥੇ ਸਨੋ ਲੈਪਰਡ ਦੇ ਨਾਲ ਟਾਈਗਰ ਮਿਲਿਆ ਇੰਨੀ ਉਚਾਈ ਤੇ, ਜਿਹੜਾ ਕਿ ਪਹਿਲਾਂ ਕਦੇ ਰਿਕਾਰਡ ਨਹੀਂ ਸੀ ਹੋਇਆ। ਲੈਪਰਡ ਦਾ ਨੰਬਰ ਸਾਨੂੰ ਨਹੀਂ ਪਤਾ। ਨਵੀਆਂ ਦੋ ਸੱਪ ਦੀਆਂ ਸਾਨੂੰ ਮੈਨੂੰ ਸਪੀਸ਼ੀਜ਼ ਆਪਣੇ ਸਟੱਡੀ ਦੇ ਦੌਰਾਨ ਦਸ ਸਾਲਾਂ 'ਚ ਮਿਲੀਆਂ, ਤੇ ਇੱਕ ਜ਼ਹਿਰ ਵਾਲਾ, ਇੱਕ ਨਾਨ ਵੈਨਮਸ। ਤੇ ਉਹ ਉੱਥੇ ਤਾਂ ਇੰਨਾ ਜ਼ਿਆਦਾ ਜਿਹੜੀ ਉਹ ਹੈ ਨਾ ਵਿਲੱਖਣਤਾ ਆ ਜਿਹੜੀ ਇਹਦੀ ਆਪਾਂ ਕੀ ਵਾਈਲਡ ਲਾਈਫ ਦੀ, ਤੇ ਚਾਹੇ ਬੂਟਿਆਂ ਦੀ, ਚਾਹੇ ਜੀਵ ਜੰਤੂਆਂ ਦੀਆਂ, ਹਾਲੇ ਤੱਕ ਅਸੀਂ ਰਿਕਾਰਡ ਹੀ ਨਹੀਂ ਕੀਤੀ।
ਸ਼ੇਰਾਂ ਦੀ ਵੈਸੇ ਸੁਭਾਅ ਕੀ ਹੈ? ਤੁਸੀਂ ਜਦੋਂ ਮੋਨੀਟਰਿੰਗ ਕਰਦੇ ਹੋ, ਕਿਹੇ ਜਿਹੇ ਹੈ?
ਸ਼ੇਰਾਂ ਦਾ ਸੁਭਾਅ ਬੜਾ ਨਾ ਮਤਲਬ ਪ੍ਰੈਡਿਕਟੇਬਲ ਹੁੰਦਾ।
ਹੂੰ।
ਜਿਹੜੀ ਬਿੱਲੀ ਆ, ਉਹਨੂੰ ਤਿੰਨ ਆਦਤਾਂ ਨੇ। ਪਹਿਲੀਆਂ ਤਾਂ ਮੁੱਖ ਇਹੀ ਆ ਸਭ ਤੋਂ ਦੱਸਣ ਵਾਲੀਆਂ, ਇਹ ਕੰਮ ਵੀ ਆਉਣਾ ਨਹੀਂ ਕਿ ਪੰਜਾਬ 'ਚ ਵੀ ਸ਼ੇਰ ਆਉਣ ਲੱਗ ਗਏ ਤੇ ਪੰਜਾਬੀਆਂ ਨੂੰ ਜਾਣਨਾ ਚਾਹੀਦਾ। ਪਹਿਲਾ ਤਾਂ ਇਹ ਹੈ, ਇਹ ਬਿੱਲੀ ਜਰਾ ਕਿਊਰੀਅਸ ਹੁੰਦੀ ਆ ਬਹੁਤ ਜ਼ਿਆਦਾ।
ਹੂੰ।
ਇਹਨੇ ਤੁਹਾਨੂੰ ਦੇਖਿਆ, ਜੇ ਤੁਸੀਂ ਮੁੜ ਕੇ ਭੱਜ ਲਏ ਇਹਦੇ ਤੋਂ ਉਲਟ ਡਾਇਰੈਕਸ਼ਨ ਦੇ ਵਿੱਚ ਪਿੱਠ ਕਰਕੇ, ਇਹਦੇ 'ਚ ਕਿਊਰੀਓਸਿਟੀ ਜਾਗਣੀ ਆ ਉਸੇ ਵੇਲੇ ਕਿ ਚੀਜ਼ ਭੱਜੀ ਕਿਉਂ ਆ ਮੇਰੇ ਤੋਂ, ਮੈਂ ਫੜ ਕੇ ਦੇਖਾਂ।
ਹੂੰ।
ਤੇ ਇਹ ਪਹਿਲਾਂ ਚੇਜ਼ ਕਰਦੀ ਆ, ਫਿਰ ਗ੍ਰੈਬ ਕਰਦੀ ਆ, ਤੇ ਤੀਜਾ ਇਹਨੇ ਬਾਈਟ ਕਰਨਾ। ਚਾਹੇ ਘਰ ਦੀ ਬਿੱਲੀ ਦੇਖ ਲਿਓ, ਸੇਮ ਸੁਭਾਅ ਵੱਡੀ ਬਿੱਲੀ ਦਾ ਹੁੰਦਾ। ਤੇ ਇਹ ਤਿੰਨ ਆਦਤਾਂ ਤਾਂ ਪ੍ਰੋਮੀਨੈਂਟ ਨੇ ਟਾਈਗਰ ਦੀਆਂ, ਲੈਪਰਡ ਦੀਆਂ ਜਾਂ ਕਿਸੇ ਵੀ ਬਿੱਲੀ ਦੀਆਂ।
ਜੇ ਨਹੀਂ ਭੱਜਦੇ ਤਾਂ ਕੁਝ ਨਹੀਂ ਕਹਿੰਦਾ?
ਨਹੀਂ, ਕੁਛ ਨਹੀਂ ਕਹਿੰਦਾ। ਜੇ ਤੁਸੀਂ ਅੜ ਗਏ, ਖੜ ਗਏ, ਆਈ ਕੰਟੈਕਟ ਤੁਹਾਡਾ ਹੈਗਾ, ਤਾਂ ਹਾਈ ਚਾਂਸਸ ਹੈ ਕਿ ਉਹ ਲੈਪਰਡ ਨੂੰ ਲੱਗਦਾ, ਕਿਉਂਕਿ ਉਹਦੇ ਦਿਮਾਗ 'ਚ ਬੈਠਾ ਹੋਇਆ ਜਿਹੜਾ ਸ਼ਿਕਾਰ ਦੀ ਪ੍ਰਵਿਰਤੀ ਹੈ ਨਾ, ਸ਼ਿਕਾਰ ਦੇਖੂਗਾ, ਸ਼ਿਕਾਰ ਭੱਜੂਗਾ।
ਹਾਂ।
ਜਦੋਂ ਤੁਸੀਂ ਭੱਜ ਲਏ, ਤੁਸੀਂ ਉਹਦੇ ਸ਼ਿਕਾਰ ਦੀ ਕੈਟਾਗਰੀ 'ਚ ਆ ਗਏ। ਜੇ ਤੁਸੀਂ ਉਹਦੇ ਮੂਹਰੇ ਅੜ ਗਏ ਜਾਂ ਖੜ ਗਏ, ਉਹ ਕਿਊਰੀਅਸ ਹੋ ਜਾਂਦੇ ਕਿ ਇਹ ਬੰਦਾ ਖੜ ਕਿਉਂ ਗਿਆ, ਇਹ ਮੇਰੇ ਨਾਲੋਂ ਤਕੜਾ, ਇਹ ਕਿਉਂ ਖੜ ਗਿਆ ਜਾਂ ਕੀ ਵਜ੍ਹਾ ਹੋ ਸਕਦੀ ਹੈ।
ਹੂੰ।
ਸੋ ਖੜਨਾ ਮਤਲਬ ਉਹਦੇ ਮੂਹਰੇ ਦੱਸਿਆ ਮੈਂ।
ਅੱਛਾ, ਮੈਨੂੰ ਐ ਲੱਗਿਆ ਵੀ ਹੋਰ ਦੇਸ਼ਾਂ ਦੇ ਲੋਕ ਵੀ ਤੁਹਾਡੇ ਤੋਂ ਸਟੱਡੀ ਕਰਦੇ ਆ।
ਹਾਂ ਹਾਂਜੀ, ਮੇਰੇ ਕੋਲੇ ਫਰਾਂਸ, ਕੈਨੇਡਾ, ਯੂ ਐਸ ਏ ਤੋਂ, ਮਲੇਸ਼ੀਆ ਤੋਂ ਤੇ ਸਿੰਗਾਪੁਰ ਵਗੈਰਾ ਕੰਟਰੀਜ਼ ਤੋਂ, ਨੇਪਾਲ, ਭੂਟਾਨ ਤਾਂ ਆਮ ਗੱਲ ਹੈ।
ਹਾਂ। ਹਾਂ। ਇਹ ਬੱਚੇ ਪੜ੍ਹਾ ਰਹੇ ਹੋ ਤੁਸੀਂ?
ਤੇ ਹਾਂਜੀ, ਤੇ ਇਹ ਮੇਰਾ ਇੱਕ ਫਰੈਂਚ ਗਰੁੱਪ ਹੈ ਜੀ, ਟੂਰ ਹੈ ਇਹ ਉੱਥੋਂ ਦੇ, ਇਹ ਉੱਥੋਂ ਦੇ ਵੈਟਨਰੀ ਸਟੂਡੈਂਟ ਨੇ ਜੀ, ਤੇ ਇਹ ਯੂ ਬੀ ਸੀ ਦੇ ਸਟੂਡੈਂਟ ਨੇ ਕੈਨੇਡਾ ਦੇ ਵਿੱਚ।
ਹੂੰ, ਨੇੜੇ ਕਰਕੇ। ਹੂੰ ਹੂੰ।
ਤੇ ਇਹ ਮੇਰੇ ਕੋਲ ਇੰਡੀਅਨ ਸਟੂਡੈਂਟਸ ਨੇ, ਇੰਡੀਆ ਦੀ ਆਲਮੋਸਟ ਹਰ ਸਟੇਟ ਤੋਂ ਸਟੂਡੈਂਟ ਆ ਕੇ ਆਇਆ ਮੇਰੇ ਕੋਲ ਤੇ ਮੈਂ ਪੜ੍ਹਾਇਆ ਉਹਨਾਂ ਨੂੰ। ਤੇ ਤਕਰੀਬਨ ਉਸ ਤੋਂ ਬਾਅਦ ਫੋਰੈਸਟ ਡਿਪਾਰਟਮੈਂਟ ਦੇ ਬਹੁਤ ਸਾਰੇ ਲੋਕ ਜਿਵੇਂ ਆਉਂਦੇ ਨੇ ਇੱਥੇ, ਇਹਨਾਂ ਨੂੰ ਟ੍ਰੇਨਿੰਗ ਦਿੰਦਾ ਜੀ ਮੈਂ।
ਹੂੰ।
ਆਹ ਫੋਰੈਸਟ ਡਿਪਾਰਟਮੈਂਟ ਦੇ ਲੋਕ ਨੇ ਸਾਰੇ, ਤੇ I F I F S ਬਣਦੇ ਨੇ ਜੀ।
ਜਿਹੜੇ I R S I F S ਬਣ।
I F S trainings ਦੇ ਕੋਰਸ ਵੀ ਮੈਂ ਕੰਡਕਟ ਕੀਤੇ ਨੇ। ਜਿਹੜੇ ਸੀਨੀਅਰ I F S ਹੁੰਦੇ ਨੇ, ਜਿਹੜੇ ਆਪਣੀ ਸਰਵਿਸ ਕਾਫੀ ਵੀਹ ਵੀਹ ਪੱਚੀ ਪੱਚੀ ਸਾਲ ਕਰ ਚੁੱਕੇ ਨੇ, ਉਹਨਾਂ ਦੇ ਟ੍ਰੇਨਿੰਗ ਪ੍ਰੋਗਰਾਮ ਵੀ ਮੈਂ ਕੰਡਕਟ ਕੀਤੇ ਨੇ। ਤੇ ਉਸ ਤੋਂ ਇਲਾਵਾ ਜਿਹੜੇ ਫੋਰੈਸਟ ਗਾਰਡ ਜਾਂ ਲੋਅਰ ਫੋਰੈਸਟ ਸਟਾਫ ਹੁੰਦਾ ਜਾਂ ਫਰੰਟ ਲਾਈਨ ਫੋਰੈਸਟ ਸਟਾਫ ਜਿਹਨੂੰ ਕਹਿੰਦੇ, ਜਿਹੜੇ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਵੀ ਟ੍ਰੇਨ ਕਰਨਾ ਮੇਰਾ ਜੀ ਜਿਹੜਾ
ਟ੍ਰੇਨਿੰਗ 'ਚ ਕੀ ਮੇਜਰ ਪਾਰਟ ਹੁੰਦਾ?
ਟ੍ਰੇਨਿੰਗ 'ਚ ਇੱਕ ਦੋ ਹੁੰਦੇ ਆ ਕਿ ਐਨੀਮਲ, ਜਿਵੇਂ ਮੈਂ ਕਨਫਲਿਕਟ ਦੀ ਗੱਲ ਕਰਦਾ, ਵੱਡੀ ਬਿੱਲੀ ਦੇ ਉੱਪਰ। ਇਹਨੂੰ ਆਪਾਂ ਕਹਿੰਦੇ ਹਾਂ ਹਿਊਮਨ ਵਾਈਲਡ ਲਾਈਫ ਜਾਂ ਹਿਊਮਨ ਲੈਪਰਡ ਜਾਂ ਟਾਈਗਰ ਕਨਫਲਿਕਟ, ਜਿਹੜਾ ਉਹਨਾਂ ਦਾ ਸੰਘਰਸ਼ ਹੈ। ਤੇ ਉਹਦੇ ਵਿੱਚ ਜਦੋਂ team forest department as a stakeholder ਜਾਂ ਇੱਕ ਭਾਗੀਦਾਰ ਹੋਣ ਦੇ ਨਾਤੇ ਕਿਵੇਂ ਪਰਫਾਰਮ ਕਰ ਸਕਦਾ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ ਕਿ ਤੁਸੀਂ ਜਾਨਵਰ ਦੇ ਜਦੋਂ ਕਿਤੇ ਟਕਰਾਅ ਹੁੰਦਾ, ਉੱਥੇ ਲੋਕਾਂ ਨੂੰ ਕਿਵੇਂ ਸ਼ਾਂਤ ਕਰਨਾ, ਲੋਕਾਂ ਨੇ ਕਿਵੇਂ ਗੱਲ ਕਰਨੀ ਹੈ, ਉੱਥੇ ਐਨੀਮਲ ਦੀ ਸੂਹ ਕਿਵੇਂ ਲੈਣੀ ਹੈ, ਉਹਦੇ ਨਿਸ਼ਾਨ ਜਿਹੜੇ ਪੰਜਿਆਂ ਦੇ ਉਹਨੂੰ ਕਿਵੇਂ ਸਟੱਡੀ ਕਰਨਾ, ਫਿਰ ਉਸ ਤੋਂ ਬਾਅਦ ਜਿਹੜਾ ਮੌਤ ਹੋਈ ਹੈ ਉਹਦੇ ਕਾਰਨ ਕਿਵੇਂ ਜਾਣਨੇ ਨੇ, ਤੇ ਇਹ ਸਾਰਾ ਕੁਝ। ਫਿਰ ਜੇ ਐਨੀਮਲ ਨੂੰ ਫੜਨਾ ਹੈ, ਮਾਰਨਾ ਹੈ ਜਾਂ ਉਹਨੂੰ ਟਰੈਪ ਕਰਨਾ, ਜਿਹਨੂੰ ਜਿਵੇਂ ਟਰੈਪ ਹੋਇਆ ਹੋਇਆ ਐਨੀਮਲ ਇੱਥੇ ਵੀ, ਇਹ ਸਾਰੀਆਂ ਚੀਜ਼ਾਂ ਕਰਨ ਲਈ ਸਾਨੂੰ ਕੀ ਕਰਨਾ।
ਹੂੰ
ਉਸ ਤੋਂ ਇਲਾਵਾ ਕੈਮਰਾ ਟਰੈਪ ਹੁੰਦਾ ਜੀ, ਅਸੀਂ ਜਿਵੇਂ ਫੋਟੋ ਆਈ ਹੋਈ ਹੈ ਨਾ ਇਹ ਰਾਤ ਨੂੰ, ਹਾਂ, ਇਹ ਕੈਮਰਾ ਟਰੈਪ ਲਾਉਂਦਾ ਪਿਆ ਇੱਥੇ ਮੈਂ, ਤੇ ਇੱਕ ਇੱਥੇ ਕੈਮਰਾ ਟਰੈਪ ਲਾ ਰਿਹਾ ਜੀ ਮੈਂ ਉੱਪਰ ਪੇੜ ਰੱਖ ਚੜ੍ਹ ਕੇ।
ਹਾਂ, ਇਹ ਕੈਮਰੇ ਟਰੈਪ ਦੀਆਂ। ਹਾਂ, ਤੁਹਾਨੂੰ ਕੀ ਪਤਾ ਲੱਗਦਾ ਵੀ ਸ਼ੇਰ ਇੱਥੋਂ ਦੀ ਲੰਘੂਗਾ ਜਾਂ ਕੋਈ ਜਾਨਵਰ ਇੱਥੋਂ ਦੀ ਲੰਘੂ?
ਹਾਂਜੀ, ਇਹ ਕਈ ਤਰ੍ਹਾਂ ਦੇ ਕਾਰਕ ਹੁੰਦੇ ਆ, ਜਿਵੇਂ ਆ ਇੱਥੇ ਪਾਣੀ ਪੀ ਰਿਹਾ, ਇੱਥੇ ਪੂਰੇ ਜੰਗਲ 'ਚ ਹੋਰ ਕਿਤੇ ਪਾਣੀ ਨਹੀਂ ਸੀ, ਇੱਥੇ ਪਾਣੀ ਸੀਗਾ, ਵੀ ਇੱਥੇ ਪਾਣੀ ਪੀਂਦਾ ਹੋਊਗਾ।
ਹੂੰ
ਕਈ ਵਾਰ ਤੁਹਾਨੂੰ ਉੱਥੇ ਉਹਦੇ ਨਿਸ਼ਾਨ ਸਾਕਸ਼ ਕੁਛ ਇੱਦਾਂ ਦੇ ਮਿਲਦੇ ਨੇ, ਪੰਜਿਆਂ ਦੇ ਨਿਸ਼ਾਨ ਪੁਰਾਣੇ ਨੇ, ਉਹਦਾ ਡਰੋਪਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੀ ਲੈਟਰਿਨ ਜਿਵੇਂ ਪੰਜਾਬੀ 'ਚ ਕਹਿ ਦਈਏ, ਉਹ ਮਿਲਦੀ ਹੈ ਸਾਨੂੰ ਕਿਤੇ ਕੀਤੀ ਹੋਈ। ਤੇ ਕਿਤੇ ਰਾਹ ਹੁੰਦੇ ਨੇ, ਅਮੂਮਨ ਜਿਹੜੀ ਬਿੱਲੀ ਹੈ ਨਾ ਉਹ ਝਾੜੀਆਂ ਵਿੱਚੋਂ ਨਹੀਂ ਚੱਲਦੀ, ਸਾਫ਼ ਪੱਧਰੇ ਰਾਹ ਦੇਖਦੀ ਆ
ਜੀ, ਸ਼ੇਰ ਦੀ ਜਿਹੜੀ ਕਿਸਮ ਹੈ ਇਹ ਝਾੜੀਆਂ ਵਿੱਚ ਦੀ ਨਹੀਂ ਜਾਂਦੀ।
ਕਿਸਮ। ਹਾਂ, ਇਹ ਸਾਫ਼ ਰਸ ਨਾ ਸਾਫ਼ ਰਸਤਾ ਲੱਭਦੀ ਹੈ, ਜਿਹੜਾ ਟ੍ਰੇਲ ਜਿਹਨੂੰ ਕਹਿੰਦੇ ਆ, ਸਾਫ਼, ਜਿੱਥੇ ਇਹਨੂੰ ਕੰਡੇ ਕੁੰਡੇ ਕੋਈ ਹੋਰ ਚੀਜ਼ ਤੰਗ ਨਾ ਕਰੇ, ਵਧੀਆ ਉਹਨੇ ਖੁੱਲ੍ਹ ਕੇ ਤੁਰਨਾ ਹੁੰਦਾ, ਉਹਨੂੰ ਹਵਾ ਚਾਹੀਦੀ ਹੈ, ਤਾਜ਼ੀ ਹਵਾ, ਵਗਦੀ ਹਵਾ ਹੁੰਦੇ, ਕਿਉਂਕਿ ਇਹ ਬਹੁਤ ਛੇਤੀ ਜਦੋਂ ਸ਼ਿਕਾਰ ਕਰਦਾ, ਹੰਟ ਕਰਦਾ, ਇਹਦਾ ਬਾਡੀ ਟੈਂਪਰੇਚਰ ਬਹੁਤ ਗਰਮ ਹੁੰਦਾ, ਕੋਟ ਬਹੁਤ ਮੋਟੀ ਹੁੰਦੀ ਹੈ ਇਹਦੀ, ਮਤਲਬ ਆਪਾਂ ਗਰਮੀ 'ਚ ਵੀ ਓਵਰਕੋਟ ਪਾ ਕੇ ਘੁੰਮੀਏ ਉਵੇਂ ਲਾ ਲਓ ਤੁਸੀਂ। ਤੇ ਉਸ ਤਰ੍ਹਾਂ ਇਹਨੂੰ ਫਿਰ ਠੰਡੀ ਹਵਾ ਜਾਂ ਵਧੀਆ ਖੁੱਲ੍ਹੀ ਜਗ੍ਹਾ ਚਾਹੀਦੀ ਹੁੰਦੀ ਹੈ, ਫਿਰ ਅਸੀਂ ਦੇਖਦੇ ਹਾਂ।
ਇਹ ਤਸਵੀਰ।
ਇਹ ਹੈ ਜੀ, ਇਹ ਮੱਧ ਪ੍ਰਦੇਸ਼ ਦੀ ਤਸਵੀਰ ਹੈ ਜੀ। ਇਹ ਅਸੀਂ ਟਾਈਗਰ ਹੈ ਇੱਕ ਸਾਡਾ, ਇਹ ਪੀ ਦੋ ਸੌ ਬਾਰਾਂ ਟਾਈਗਰ ਇਹਨੂੰ ਕਹਿੰਦੇ ਸੀਗੇ।
ਹੂੰ
ਮੱਧ ਪ੍ਰਦੇਸ਼ ਨਾ ਇੱਕ ਇੰਡੀਆ ਦੇ ਵਿੱਚ ਇੱਕ ਸਾਡਾ ਨੈਸ਼ਨਲ ਐਨੀਮਲ ਹੈ ਪਹਿਲਾਂ ਤਾਂ।
ਹੂੰ ਹੂੰ
ਉੱਥੇ ਅਸੀਂ ਨਾ ਇੱਕ ਲੈਂਡਸਕੇਪ ਦੇ ਵਿੱਚ ਟਾਈਗਰ ਖਤਮ ਹੋ ਗਏ ਸੀਗੇ, ਤੇ ਅਸੀਂ ਉਹ ਵਸੋਂ ਨੂੰ ਦੁਬਾਰਾ ਵਾਪਸ ਮਤਲਬ ਜਿਹੜਾ ਵਿਸਥਾਪਿਤ ਕੀਤਾ ਉੱਥੇ।
ਹੂੰ ਹੂੰ
ਇਹ ਦੁਨੀਆ ਦਾ ਇਕਲੌਤਾ ਟਾਈਗਰ ਪ੍ਰੋਜੈਕਟ ਆ ਜਿਹੜਾ ਸਕਸੈਸਫੁਲ ਹੋਇਆ ਹੁਣ ਤੱਕ, ਤੇ ਹਿੰਦੁਸਤਾਨ ਦਾ ਵੀ ਪਹਿਲਾ, ਦੁਨੀਆ ਦਾ ਪਹਿਲਾ। ਅਸੀਂ ਇਸ ਪ੍ਰੋਜੈਕਟ 'ਚ ਕਰਦੇ ਕਰਦੇ ਅਸੀਂ ਵਲਾਦੀਮੀਰ ਪੁਤਿਨ ਦੀ ਟੀਮ ਨੂੰ ਵੀ ਟ੍ਰੇਨ ਕੀਤਾ।
ਅੱਛਾ।
ਵਲਾਦੀਮੀਰ, ਜਿਹੜਾ ਮੈਂ ਆ ਮੈਂ ਬੈਠਾ ਜੀ, ਮੇਰੀ ਟੀਮ ਹੈ, ਰੇਡੀਓ ਕਾਲਰ ਪਾਇਆ ਜਾ ਰਿਹਾ ਇਹਨੂੰ।
ਹੂੰ
ਜਿਹੜਾ ਇਹ ਕਾਲਰ ਅਸੀਂ ਪਾ ਰਹੇ ਹਾਂ, ਵਲਾਦੀਮੀਰ ਪੁਤਿਨ ਸੇਮ ਕੰਮ ਕਰਦਾ ਆਪ ਦੇ ਟਾਈਗਰ ਨਾਲ। ਸਾਡਾ ਇਹ ਦੋ ਸੌ ਵੀਹ ਕਿਲੋ ਦਾ ਟਾਈਗਰ ਆ, ਉਹਦਾ ਚਾਰ ਸੌ ਪੰਜਾਹ ਕਿਲੋ ਟਾਈਗਰ ਹੁੰਦਾ। ਤੇ ਇੱਕ ਕਹਾਵਤ ਮਸ਼ਹੂਰ ਸੀ, ਜਦੋਂ ਉਹ ਟਾਈਗਰ ਉਹਨੇ ਕਾਲਰ ਕੀਤਾ, ਉਹ ਟਾਈਗਰ ਚਲਾ ਗਿਆ ਚਾਈਨਾ 'ਚ। ਚਾਈਨਾ 'ਚ ਜਿਹੜੀ ਚੀਜ਼ ਜਾਂਦੀ ਹੈ ਉਹਨੂੰ ਪੀਸ ਕੇ ਦਵਾਈ ਬਣਾ ਦਿੰਦੇ ਆ ਉਹਦੀ, ਇਹ ਮਸ਼ਹੂਰ ਹੈ, ਜਿਹੜੀ ਚੀਜ਼ ਚੱਲ ਸਕਦੀ ਹੈ ਉਹਨੂੰ ਖਾ ਜਾਂਦੇ ਨੇ।
ਹੂੰ
ਤੇ ਪਰ ਕਿਉਂਕਿ ਰਾਸ਼ਟਰਪਤੀ ਸੀ ਰਸ਼ੀਆ ਦਾ, ਉਹਨਾਂ ਨੇ ਉਹ ਟਾਈਗਰ ਗਿਫਟ ਰੈਪ ਕਰਕੇ ਉਹਨੂੰ ਵਾਪਸ ਕਰਤਾ ਕਿ ਆਹ ਤੁਹਾਡਾ ਟਾਈਗਰ ਸਾਡੇ ਘਰੇ ਆਇਆ ਸੀ।
ਇਹ ਇਹ ਕੀ ਮੂਵਮੈਂਟ ਹੈ?
ਇਹ ਮੂਵਮੈਂਟ ਹੈ ਜੀ, ਇਹ ਫੀਮੇਲ ਟਾਈਗਰਸ ਹੈ ਜੀ, ਟੀ ਸਿਕਸ ਇਹਦਾ ਨਾਮ ਹੈ ਜੀ।
ਹਾਂ
ਤੇ ਆਹ ਟੀ ਸਿਕਸ ਦੇਖਿਆ ਸਾਡੇ ਪੰਨਾ ਦੇ ਵਿੱਚ ਨਾ, ਜਦੋਂ ਮੇਲ ਵੱਧ ਗਏ ਸੀ, ਫੀਮੇਲ ਦੇ ਨੰਬਰ ਜਿਹੜਾ ਘੱਟ ਗਿਆ ਸੀ, ਤੇ ਉਹਦੇ ਨਾਲ ਕੀ ਹੋਣ ਲੱਗ ਗਿਆ ਸੀ, ਜਦੋਂ ਜਿਹੜੀ ਫੀਮੇਲ ਹੁੰਦੀ ਹੈ ਉਹਨੂੰ ਉਹਨੂੰ ਸਹਿਵਾਸ ਲਈ ਰੈਡੀ ਕਰਨ ਲਈ ਨਾ ਮੇਲ ਜਿਹੜਾ ਨਰ ਹੈ ਉਹਦੇ ਬੱਚੇ ਮਾਰ ਦਿੰਦਾ, ਤਾਂ ਕਿ ਫੀਮੇਲ ਦੁਬਾਰਾ ਪ੍ਰੋਜਨੀ ਦੀ ਪ੍ਰੋਡਕਸ਼ਨ ਲਈ ਰੈਡੀ ਹੋ ਜਾਵੇ।
ਹਾਂ ਹਾਂ ਹੂੰ
ਤੇ ਅਸੀਂ ਫਿਰ ਸਾਡਾ ਸਾਡੀ ਜੈਂਡਰ ਰੇਸ਼ੋ ਖਰਾਬ ਹੋ ਗਈ, ਤੇ ਇਹ ਵੀ ਦੁਨੀਆ 'ਚ ਅਸੀਂ ਪਹਿਲੇ ਇੱਕ ਕਹਿ ਲਓ ਕਿ ਇੱਕ ਨਿਵੇਕਲਾ ਕੰਮ ਕੀਤਾ ਸੀ, ਅਸੀਂ ਇਹ ਟਾਈਗਰ ਨੂੰ ਦੁਬਾਰਾ ਕਿਤੋਂ ਲਿਆ ਕੇ ਦੂਸਰੇ ਨੈਸ਼ਨਲ ਪਾਰਕ ਚੋਂ ਫੜ ਕੇ।
ਇਹ ਹਾਥੀ ਆਉਂਦਾ ਸਾਹਮਣੇ ਆ, ਦਿਖਾਇਓ ਹਾਥੀ, ਇਹਦਾ ਕੀ ਕਾਰਨ ਹੈ?
ਇਹ ਹਾਥੀ ਹੈ, ਇਹ ਹਾਥੀ ਹੈ, ਇਹਦੇ ਉੱਪਰ ਫੋਰੈਸਟ ਅਫੀਸ਼ੀਅਲ ਤੇ ਮੀਡੀਆ ਦੇ ਲੋਕ ਕੁਝ ਬੈਠੇ ਨੇ। ਇੱਕ ਕੈਮਰਾ ਮੂਹਰੇ ਲੱਗਿਆ ਆ, ਸਾਰੇ ਫੋਰੈਸਟ ਅਫੀਸ਼ੀਅਲ ਆ। ਕੇਜ ਚੋਂ ਬਾਹਰ ਆ ਰਹੀ ਹੈ ਟਾਈਗਰਸ, ਇਹ ਰਿਲੀਜ਼ ਕੀਤੀ ਜਾ ਰਹੀ ਹੈ ਜੰਗਲ 'ਚ ਪਾ ਕੇ।
ਅੱਛਾ, ਉਹ ਪਾ ਕੇ।
ਹਾਂਜੀ, ਆਹ ਰੇਡੀਓ ਕਾਲਰ ਪਾਇਆ ਹੋਇਆ ਇਹਨੂੰ ਅਸੀਂ, ਉਹੀ ਨੌ ਲੱਖਾ ਹਾਰ ਤੁਹਾਡਾ, ਤੇ ਇਹਨੂੰ ਰਿਲੀਜ਼ ਕਰ ਰਹੇ ਹਾਂ।
ਹੂੰ।
ਇਹ ਸਾਰੇ ਅਫੀਸ਼ੀਅਲਸ ਬਹਿ ਕੇ ਉਹਦੀ ਮੋਨੀਟਰਿੰਗ ਕਰ ਰਹੇ ਸੀ। ਜਦੋਂ ਹਾਥੀ ਤੇ ਅਟੈਕ ਨਹੀਂ ਕਰਦਾ ਟਾਈਗਰ, ਬਹੁਤ ਘੱਟ ਹੈਗੇ ਘਟਨਾਵਾਂ ਹੁੰਦੀਆਂ ਨੇ ਜਦੋਂ ਟਾਈਗਰ ਨੂੰ ਤੁਸੀਂ ਬਹੁਤ ਪੁਸ਼ ਕਰਦੇ ਹੋ, ਲਿਮਿਟ 'ਚ ਕਰਦੇ ਹੋ, ਜੋ ਕਾਰਨਰ ਕਰਤਾ ਨਾ ਐਨੀਮਲ, ਉਹ ਅਟੈਕ ਕਰੂਗਾ ਹੀ ਕਰੂਗਾ, ਕਿਉਂਕਿ ਇਹਦੀ ਪ੍ਰਵਿਰਤੀ ਹੈ, ਆਪਣੀ ਤਾਕਤਾਂ ਬਾਰੇ ਉਹਨੂੰ ਪਤਾ।
ਹਾਥੀ ਤੇ ਨਹੀਂ ਪੰਗਾ ਲੈਣਾ, ਅਟੈਕ ਕਰ। ਅੱਛਾ, ਆ ਆ ਜਿਹੜਾ ਸਮਾਨ ਹੈ ਇਹਦੇ।
ਇਹ 'ਚ ਹਲੇ ਬਰਸਾਤ ਕਰਕੇ ਅਸੀਂ ਘੱਟ ਰੱਖਿਆ।
ਹਾਂ।
ਇਹ ਮੇਰੇ ਫੀਲਡ ਸ਼ੂਜ਼ ਨੇ ਜੀ, ਇਹ ਸਨੋ ਸ਼ੂਜ਼ ਆ, ਕਿਉਂਕਿ ਹਾਈ ਐਲਟੀਟਿਊਡ ਤੇ ਕੰਮ ਕਰਨਾ ਹੁੰਦਾ ਤੇ ਲੋੜ ਪੈਂਦੀ ਆ।
ਹੂੰ।
ਤੇ ਆਹ ਮੇਰੇ ਨਾ ਇੱਕ ਐਕਸਪੀਡੀਸ਼ਨ ਦੇ ਬੂਟ ਨੇ ਜੀ ਇਹ, ਤੇ ਇਹ ਹੁਣ ਕਿਉਂਕਿ ਦੋ ਤਿੰਨ ਐਕਸਪੀਡੀਸ਼ਨ ਕੱਢ ਲਈਆਂ, ਇਹ ਪਾਉਣ ਲਾਇਕ ਨਹੀਂ ਰਹੇ।
ਹੂੰ।
ਜਿਹੜੀ ਇਹਨਾਂ ਦੇ ਉੱਪਰ ਗ੍ਰਿਨ ਜਾਂ ਆਹ ਧੂੜ ਜੰਮੀ ਹੋਈ ਹੈ ਨਾ, ਇਹ ਐਵਰੈਸਟ ਬੇਸ ਕੈਂਪ ਦੀ ਹੋਈ ਆ।
ਹੂੰ। ਹੂੰ।
ਜਦੋਂ ਮੈਨੂੰ ਪਤਾ ਸੀ ਕਿ ਬੂਟ ਹੁਣ ਪਾਉਣ ਲਾਇਕ ਨਹੀਂ ਰਹੇ, ਦੁਬਾਰਾ ਮੈਂ ਪਾ ਕੇ ਨਾ ਐਕਸਪੀਡੀਸ਼ਨ ਕਰ ਨਹੀਂ ਸਕਦਾ, ਫਿਰ ਮੈਂ ਕਿਹਾ ਸਾਫ਼ ਕਿਉਂ ਕਰਨੇ। ਤੇ ਇਹਦੇ ਉੱਪਰ ਮੈਂ ਹਲੇ ਵੀ ਐਵਰੈਸਟ ਦੇ ਬੇਸ ਕੈਂਪ ਦਾ ਜਿਹੜੀ ਮਿੱਟੀ ਆ, ਉਹ ਗਰਦਾ ਜੰਮੇ ਹੋਇਆ, ਸਾਂਭ ਕੇ ਰੱਖ ਲਈ ਉੱਧਰ ਦੀ।
ਕਿਆ ਬਾਤ ਹੈ, ਮਿੱਟੀ ਸਾਂਭ ਕੇ ਰੱਖੀ ਹੈ।
ਸੋ ਇਹ ਹੈ ਜੀ
ਤੁਹਾਡੇ ਤੁਹਾਡੇ ਅਹ, ਤੁਹਾਡਾ ਨਵਾਂ ਕੀ ਕਰਨ ਜਾ ਰਹੇ ਹੋ?
ਨਵਾਂ ਜੀ। ਮੇਰੀ ਜਿਹੜੀ ਸੰਸਥਾ ਹੈ ਜੀ ਸਮਗਰ ਉੱਨਯਨ ਫਾਊਂਡੇਸ਼ਨ, ਇਹਦੇ 'ਚ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ। ਤੇ ਮੈਂ ਇੱਥੇ ਜੁਆਇਨ ਕਰਨ ਤੋਂ ਪਹਿਲਾਂ ਜਾਂ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤਾਂ ਪੰਜਾਬ ਛੱਡ ਕੇ, ਇੰਡੀਆ ਛੱਡ ਕੇ ਕੈਨੇਡਾ ਚੱਲਿਆ ਸੀਗਾ। ਫਿਰ ਸਡਨਲੀ ਦਿਮਾਗ 'ਚ ਆਇਆ ਕਿ ਨਹੀਂ, ਆਪਾਂ ਪੰਜਾਬ 'ਚ ਰਹੀਏ, ਇੱਥੇ ਲੋੜ ਆ।
ਤੁਸੀਂ ਕਿੱਥੋਂ ਦੇ ਵਸਣ ਵਾਲੇ ਹੋ ਵੈਸੇ ਖਾਸ?
ਮੈਂ ਲੁਧਿਆਣੇ ਤੋਂ ਆ ਜੀ, ਖਾਸ ਲੁਧਿਆਣੇ ਤੋਂ ਜੀ। ਮੇਰਾ ਜਿਹੜਾ ਮੇਰਾ ਜਿਹੜਾ ਪਿੰਡ ਜੱਦੀ।
ਇਹ ਬ- ਇਹ ਟੱਲੀ ਪਾਉਣ ਵਾਲਾ ਪ੍ਰੋਗਰਾਮ ਦਿਮਾਗ 'ਚ ਕਿੱਥੋਂ ਆਇਆ? ਨਵਾਂ ਕੰਮ ਘਰ ਦੇ ਕਹਿੰਦੇ ਹੋਣੇ ਯਾਰ ਪੜ੍ਹਿਆ ਲਿਖਿਆ ਮੁੰਡਾ ਤੂੰ, ਤੂੰ ਕੰਮ ਕਰ ਲਾ, ਹੀ ਕਰੀ ਜਾਂਦਾ।
ਹਾਂ, ਮੈਂ ਹਾਂ ਇਹ ਮੈਨੂੰ ਉਹੀ ਨਾ ਜਿਵੇਂ ਹਰ ਵਾਰ ਕਰਦਾ ਕਿ ਮੇਰੇ ਘਰਦਿਆਂ ਦਾ, ਮੇਰੇ ਫਾਦਰ ਪੀਏਯੂ ਸੀ, ਉਹਨਾਂ ਦਾ ਡ੍ਰੀਮ ਸੀਗਾ ਕਿ ਮੈਂ ਡੰਗਰ ਡਾਕਟਰ ਬਣ ਜਾਵਾਂ।
ਹੂੰ।
ਬੜਾ ਜ਼ੋਰ ਲਾਇਆ ਉਹਨਾਂ, ਮੇਰੀ ਸਾਰੀ ਪਰਵਰਿਸ਼ ਕਹਿ ਲਓ ਪੜ੍ਹਾਈ ਪੀਏਯੂ ਸਕੂਲ ਦੀ ਹੈ। ਉਹ ਕਹਿੰਦੇ ਇੱਥੇ ਸਾਡੇ ਤੀਜੀ ਪੀੜ੍ਹੀ ਮੈਂ ਪੀਏਯੂ ਤੋਂ, ਮਤਲਬ ਕਹਿ ਲਓ ਮੇਰੇ ਦਾਦੇ ਦਾ ਫਾਦਰ ਤੋਂ ਬਾਅਦ, ਤੇ ਮੈਂ ਕਹਿੰਦੇ ਸਾਡਾ ਪੀਏਯੂ ਨਾਲ ਨਾਤਾ, ਇੱਥੇ ਰਹੋ, ਇੱਥੇ ਕੰਮ ਕਰੋ। ਪਰ ਮੈਨੂੰ ਕੁਝ ਅਲੱਗ ਕਰਨਾ ਸੀਗਾ, ਮੈਂ ਖੇਤੀਬਾੜੀ ਜਾਂ ਇਹ ਕੁਝ ਨਹੀਂ ਸੀ ਕਰਨਾ ਚਾਹੁੰਦਾ। ਤੇ ਉਹ ਕੁਦਰਤੀ ਇੱਦਾਂ ਹੋਇਆ ਕਿ ਪੰਜਾਬ 'ਚ ਡਰੱਗ ਆਇਆ ਉਦੋਂ ਦੋ ਹਜ਼ਾਰ ਸੱਤ ਅੱਠ ਦੇ ਨੇੜੇ ਤੇੜੇ। ਮੈਂ ਡੀਏਵੀ ਕਾਲਜ ਪੜ੍ਹਦੇ ਪੜ੍ਹਦੇ ਫਿਰ ਮੈਨੂੰ ਨੈਸ਼ਨਲ ਜੀਓਗ੍ਰਾਫੀ ਵਗੈਰਾ ਦੇਖਣ ਦਾ ਸ਼ੌਂਕ ਹੁੰਦਾ ਸੀਗਾ, ਤੇ ਮੈਂ ਕਿੰਗ ਕੋਬਰਾ ਪ੍ਰੋਜੈਕਟ 'ਚ ਪਾਰਟੀਸਪੇਟ ਕਰ ਲਿਆ, ਉਹ ਸਾਊਥ ਇੰਡੀਆ 'ਚ ਹੁੰਦਾ।
ਜੀ।
ਕੁਦਰਤੀ ਕਾਲ ਵੀ ਆ ਗਈ, ਉੱਥੇ ਵੀ ਸੇਮ ਕੰਮ ਕਰਦੇ ਆ, ਜਿਵੇਂ ਉੱਥੇ ਸੱਪ ਦੀ ਫੋਟੋ ਹੈ, ਉਹਦੇ ਵਿੱਚ ਅਸੀਂ ਸੱਪ ਦੀ ਪੂੰਛ 'ਚ ਸੇਮ ਤਰ੍ਹਾਂ ਦਾ ਟਰਾਂਸਮੀਟਰ ਪਾਉਂਦੇ ਆ।
ਹਾਂ। ਅੱਛਾ,
ਦੋ ਹਜ਼ਾਰ ਨੌ 'ਚ ਮੈਂ ਉੱਧਰ ਗਿਆ ਸੀ ਵੋਲੰਟੀਅਰ ਕਰਨ, ਉਸ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਜਿੱਥੇ ਜਿੱਥੇ ਟੈਸਟ ਕੋਈ ਹੁੰਦਾ ਗਿਆ ਤੇ ਉਹ
ਇਹ ਤੁਹਾਨੂੰ ਅਪਰੂਵਲ ਕਦੋਂ ਜਾ ਕੇ ਮਿਲਦੀ ਹੈ ਵੀ ਤੁਸੀਂ ਸ਼ੇਰ ਦੇ ਗਲ 'ਚ ਟੱਲੀ ਪਾ ਸਕਦੇ ਹੋ?
ਇਹ ਮੈਨੂੰ ਮੇਰੇ ਕੰਮ ਕਰਨ ਪੜ੍ਹਾਈ ਡਿਗਰੀ ਪੂਰੀ ਕੀਤੀ ਮੈਂ ਬਾਰਾਂ 'ਚ, ਤੇ ਛੇ ਕੁ ਮਹੀਨੇ ਬਾਅਦ ਹੀ ਮੈਨੂੰ ਅਪਰੂਵਲ ਮਿਲ ਗਿਆ ਸੀ। ਇਹਦਾ ਮਿਨਿਸਟਰੀ ਜਿਹੜੀ ਸੈਂਟਰਲ ਮਿਨਿਸਟਰੀ ਆ, ਉੱਥੇ ਐਨ ਟੀ ਸੀ ਏ ਹੈ, ਨੈਸ਼ਨਲ ਟਾਈਗਰ ਕੰਜ਼ਰਵੇਸ਼ਨ ਅਥਾਰਟੀ, ਉਹ ਇੱਕ ਲੈਟਰ ਇਸ਼ੂ ਕਰਦੀ ਹੈ, ਤੇ ਉਹ ਬਸ ਗਿਣੇ ਚੁਣੇ ਲੋਕਾਂ ਨੂੰ ਹੀ ਪਰਮਿਸ਼ਨ ਹੁੰਦੀ ਹੈ ਕਿ ਉਹ ਟਾਈਗਰ ਦੇ ਉੱਪਰ ਚੜ੍ਹ ਕੇ ਆਹ ਕੰਮ ਜਿਹੜਾ ਆਪਾਂ ਕਰਦੇ ਪਏ ਆ ਉਹ ਕਰ ਸਕਦੇ ਆ। ਤੇ ਉਹਦੇ ਕੁਝ ਥੋੜ੍ਹੇ ਬਹੁਤ ਟੈਸਟ ਹੁੰਦੇ ਨੇ, ਉਹਦੀਆਂ ਕੁਝ ਚੀਜ਼ਾਂ ਹੁੰਦੀਆਂ ਨੇ ਤੁਸੀਂ ਕਲੀਅਰ ਕਰਨੀਆਂ ਹੁੰਦੀਆਂ। ਤੇ ਉਹ ਮੈਂ ਆਪਣੇ ਜੌਬ ਜੁਆਇਨ ਕਰਨ ਤੋਂ ਮੈਨੂੰ ਲੱਗਦਾ ਤਿੰਨ ਕੁ ਮਹੀਨੇ 'ਚ ਹੀ ਮੈਨੂੰ ਪਰਮਿਸ਼ਨ ਮਿਲ ਗਈ ਸੀਗੀ। ਤੇ ਮੈਂ ਆਪਣੇ ਇੰਸਟੀਚਿਊਟ ਦਾ ਵੀ ਸ਼ਾਇਦ ਪਹਿਲਾ ਇੱਕ ਬੰਦਾ ਸੀ ਰਿਸਰਚਰ ਉਸ ਲੈਵਲ ਤੇ ਜਿਹੜਾ ਇੰਨੀ ਘੱਟ ਉਮਰ 'ਚ ਜਿਹੜਾ
ਇੰਡੀਆ 'ਚ ਕਿੰਨੇ ਕੁ ਬੰਦੇ ਆ ਸੌ ਕਰੋੜ 'ਚ?
ਪੰਜ, ਛੇ, ਸੱਤ ਮੈਕਸ ਅੱਜ ਦੀ ਡੇਟ 'ਚ, ਇਹ ਤੋਂ ਵੱਧ ਨਹੀਂ ਹੈ।
ਕਮਾਲ ਹੀ ਹੈ। ਕ੍ਰਿਕਟ ਟੀਮ ਵੀ ਗਿਆਰਾਂ ਬੰਦਿਆਂ ਦੀ ਖੇਡਦੀ ਹੈ।
ਤੇ ਮੈਂ ਆਪਣੇ ਆਪ ਨੂੰ ਕਿਸਮ- ਕਿਸਮਤ ਵਾਲਾ ਸਮਝਦਾ ਹੀ, ਜਨੂਨੀ ਸੀਗਾ, ਮੈਨੂੰ ਲੱਗਿਆ ਰਿਹਾ ਇਸ ਪਾਸੇ ਤੇ ਰੱਬ ਵੱਲੋਂ, ਵਾਹਿਗੁਰੂ ਵੱਲੋਂ ਰਾਹ ਖੁੱਲ੍ਹਦੇ ਗਏ ਜੀ।
ਜਦੋਂ ਸ਼ੇਰਾਂ ਨਾਲ ਪੰਗੇ ਲੈਣੇ ਆ ਵੱਡੇ ਵੱਡੇ, ਰੁਜ਼ਗਾਰ ਦੇ ਕੀ ਸਾਧਨ ਹੈ ਇਹ 'ਚ?
ਹਾਂਜੀ, ਇਹ ਦੇਖੋ, ਹਾਂਜੀ ਬਿਲਕੁਲ ਜੀ, ਮੈਂ ਇਸੀ ਮੇਰਾ ਅਗਲੇ ਮੁੱਦਾ ਇਹੀ ਸੀਗਾ ਕਿ ਮੈਂ ਆਪਣੀ ਸੰਸਥਾ ਦੇ ਥਰੂ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹਦੇ 'ਚ ਰੋਜ਼ਗਾਰ ਵੀ ਹੈਗਾ।
ਇਹ ਕਿਸੇ ਨੇ ਕਰਨਾ ਹੈ। ਹੂੰ ਹੂੰ
ਆਪਾਂ ਮੈਂ ਸਾਇੰਟਿਸਟ ਹਾਂ ਤੇ ਮੇਰੀ ਕਮਾਈ ਜੇ ਜਦੋਂ ਮੈਂ ਵਧੀਆ ਮੈਨੂੰ ਕੰਮ ਸਰਕਾਰੀ ਜੌਬ ਵੀ ਮਿਲਦੀ, ਮੈਂ ਕਰਕੇ ਆਇਆ ਉੱਤਰਾਖੰਡ ਫੋਰੈਸਟ ਡਿਪਾਰਟਮੈਂਟ 'ਚ, ਤੁਹਾਨੂੰ ਵਧੀਆ ਲੱਖ ਸਵਾ ਲੱਖ ਸੈਲਰੀ ਮਿਲ ਸਕਦੀ ਹੈ, ਪੰਜਾਹ ਹਜ਼ਾਰ ਤੋਂ ਲੈ ਕੇ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਇਲਾਵਾ ਜੇ ਤੁਸੀਂ ਆਪ ਦਾ ਕੰਮ ਹੈ, ਹੁਣ ਸੰਸਥਾ ਖੋਲ੍ਹੀ ਹੈ, ਇਹਦੇ 'ਚ ਅਨਲਿਮਟਿਡ ਸਕੋਪ ਹੈ। ਇੰਡੀਆ ਦੇ ਵਿੱਚ ਟੂਰਿਜ਼ਮ ਬਹੁਤ ਹੈ ਜੀ, ਨੈਸ਼ਨਲ ਪਾਰਕਾਂ ਦੇ ਵਿੱਚ ਵਿਜ਼ਿਟ ਕਰਨ ਜਾਣਾ ਹੋਵੇ, ਪੰਜਾਬੀ ਜਾਂਦੇ ਨੇ, ਜਿਵੇਂ ਜਿਮ ਕਾਰਬੇਟ, ਰਾਜਾ ਜੀ ਜਾਂ ਹੋਰ, ਤੁਸੀਂ ਦੇਖੋਗੇ ਸਾਲ ਦਰ ਸਾਲ ਉੱਥੇ ਜਿਹੜਾ ਸਫਾਰੀ ਹੈ ਨਾ ਜਾਂ ਰਹਿਣਾ ਹੈ, ਉਹ ਮਹਿੰਗਾ ਹੋਈ ਜਾ ਰਿਹਾ, ਉਹ ਟੂਰਿਜ਼ਮ ਮਹਿੰਗਾ ਹੋ ਰਿਹਾ, ਕਿਉਂਕਿ ਜਿਹੜਾ ਜੰਗਲ ਹੈ ਨਾ ਜਾਂ ਜੰਗਲਾਤ ਹੈ ਜਾਂ ਜੰਗਲੀ ਜਾਨਵਰ ਨੇ, ਇਹ ਦੁਨੀਆ ਦਾ ਇੱਕ ਰਿਚ ਕਮੋਡਿਟੀ ਹੈ। ਮਤਲਬ ਇਹ ਰਿਸੋਰਸ ਮਹਿੰਗਾ ਰਿਸੋਰਸ ਹੈ ਕਿਉਂਕਿ ਘਟ ਰਿਹਾ ਹੈ ਹੌਲੀ ਹੌਲੀ, ਸੋਨੇ ਜਿੰਨਾ ਮਹਿੰਗਾ ਹੋਈ ਜਾਂਦਾ ਹੈ। ਤੇ ਇੰਡੀਆ ਜਿਹੜਾ ਦੁਨੀਆ ਦਾ ਛੇਵਾਂ ਮੈਗਾ ਬਾਇਓਡਾਇਵਰਸ ਰਿਚ ਕੰਟਰੀ ਹੈ, ਪੂਰੀ ਦੁਨੀਆ 'ਚ ਛੇਵੇਂ ਨੰਬਰ ਤੇ ਅਸੀਂ ਰਿਚ ਹੈ ਇਸ ਮਾਮਲੇ 'ਚ, ਸਾਡੇ ਕੋਲ ਇੰਨੀ ਵਸੋਂ ਹੈ, ਪੰਜਾਬ 'ਚ ਵੀ ਹੈਗੀ ਹੈ।
ਅੱਛਾ,
ਇਹ ਸਾਰੇ ਤੋਂ ਰੋਜ਼ਗਾਰ ਪੈਦਾ ਕੀਤਾ ਜਾ ਸਕਦਾ ਜੇ ਤੁਸੀਂ ਪੜ੍ਹੋ, ਜਨਰੇਟ ਕਰੋ। ਇਸ ਤਰ੍ਹਾਂ ਦਾ ਸਾਇੰਟੀਫਿਕ ਕੰਮ ਕਰਨਾ ਹੋਵੇ ਕਿਸੇ ਦਾ, ਇਨੀਸ਼ੀਅਲ ਸਟਾਰਟਿੰਗ ਸੈਲਰੀ ਹੈ ਉਹ ਪੈਂਤੀ ਹਜ਼ਾਰ ਰੁਪਏ ਭਾਰਤ ਸਰਕਾਰ ਦੀਆਂ ਜਿਹੜੀ ਕੇਂਦਰ ਸਰਕਾਰ ਦਿੰਦੀ ਹੈ, ਮੱਲੋ ਮੱਲੀ ਦਿੰਦੇ ਆ।
ਮੱਲੋ ਮੱਲੀ ਦਿੰਦੇ ਆ।
ਉਹ ਘੱਟੋ ਘੱਟ ਜੇਆਰਐਫ ਕਹਿੰਦੇ ਆ, ਜੇਆਰਐਫ ਦਾ ਇੰਨਾ ਸਟਾਈਪੈਂਡ ਮਿਲਦਾ। ਤੇ ਕਿਸੇ ਵੀ ਇੰਸਟੀਚਿਊਟ ਜਿੱਥੇ ਕੰਮ ਹੁੰਦਾ, ਜਿਵੇਂ wild life institute F R I ਜਾਂ ਹੋਰ ਜਗ੍ਹਾ ਇੰਸਟੀਚਿਊਟਸ ਨੇ, ਉੱਥੇ ਜੌਬਾਂ ਹੈਗੀਆਂ ਨੇ। ਜ਼ਰੂਰੀ ਤੁਸੀਂ ਸ਼ੇਰ ਤੇ ਕੰਮ ਕਰਨਾ, ਕਿਸੇ ਵੀ ਜਾਨਵਰ ਤੇ, ਬਹੁਤ ਸਪੀਸੀਜ਼ ਤੇ ਕੰਮ ਹੋ ਰਿਹਾ। ਦੁਨੀਆ ਤੇਜ਼ੀ ਨਾਲ ਜਾਣਨਾ ਚਾਹੁੰਦੀ ਜਿਹੜੇ ਜਾਨਵਰ ਖਤਮ ਹੋ ਰਹੇ ਨੇ, ਉਹਨਾਂ ਤੇ ਰਿਸਰਚ ਵਰਕ ਫਟਾਫਟ ਕਰੀਏ। ਤੇ ਸਾਇੰਟਿਸਟ ਦੀ ਜਾਂ ਅਰਥ ਦੇ ਤੇ ਰਿਸਰਚ ਕਰਨ ਵਾਲੇ ਲੋਕਾਂ ਦੀ ਬਹੁਤ ਕਮੀ ਹੈ, ਭਾਰੀ ਕਮੀ ਹੈ, ਤੇ ਉਹਨੂੰ ਪੂਰਾ ਕਰਨ ਲਈ ਸਾਡੇ ਕੋਲੇ ਉਨੀ ਨਫਰੀ ਹੈ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਇਹ ਕੰਮ ਹੈਗਾ।
ਤੁਹਾਨੂੰ ਕਿੱਥੇ ਲੱਭਿਆ ਜਾ ਸਕਦਾ ਆਨਲਾਈਨ?
ਮੈਨੂੰ ਤੁਸੀਂ ਮੇਰਾ ਸਮਗਰ ਉੱਨਯਨ ਫਾਊਂਡੇਸ਼ਨ ਹੈ ਜੀ, ਮੈਨੂੰ ਇੱਥੇ ਲੱਭਿਆ ਜਾ ਸਕਦਾ। ਬਾਕੀ ਮੇਰਾ ਇੰਸਟਾਗ੍ਰਾਮ ਤੇ ਸੁਨਾਲ ਰੋਮਿਨ ਕਰਕੇ ਪੇਜ ਹੈ ਜੀ, ਲਿੰਕਡਇਨ ਤੇ ਸੇਮ ਨਾਮ ਤੇ ਪ੍ਰੋਫਾਈਲ ਹੈ ਜੀ, ਤੇ ਫੇਸਬੁੱਕ ਤੇ ਮੈਨੂੰ ਲੱਭਿਆ ਜਾ ਸਕਦਾ। ਤੁਸੀਂ ਮੇਰੇ ਨਾਮ ਦਾ ਗੂਗਲ ਕਰਕੇ ਪਿੱਛੇ ਟਾਈਗਰ ਜਾਂ ਲੈਪਰਡ ਪਾ ਦੋਗੇ, ਤੁਹਾਨੂੰ ਤਾਂ ਵੀ ਦੋ ਤਿੰਨ ਪੇਜ ਦਾ ਰਿਸਰਚ ਜਿਹੜਾ ਰਿਜ਼ਲਟ ਉੱਥੇ ਮਿਲ ਜੂਗਾ। ਉਹਦੇ 'ਚ ਮੇਰਾ ਕੰਮ, ਮੇਰਾ ਕੰਟੈਕਟ ਨੰਬਰ, ਸਾਰਾ ਕੁਝ ਮਿਲ ਜਾਏਗਾ।
ਬਹੁਤ ਚੰਗਾ ਲੱਗਿਆ।
ਧੰਨਵਾਦ ਜੀ।
ਨਵਾਂ ਤਜਰਬਾ ਹੈ, ਦੁਨੀਆ ਬਹੁਤ ਰੰਗੀ ਹੈ। ਦੇਖੋ ਇਸ ਇਨਸਾਨ ਨੇ ਕਿੱਡੀ ਵੱਡੀ ਗੱਲ ਕੀਤੀ ਹੈ। ਬੰਦਾ ਬਿੱਲੀ ਨੂੰ ਨੇੜਦੀ ਲੰਘਦਾ, ਇਹ ਸ਼ੇਰ ਨੂੰ ਫੜ ਕੇ ਟੱਲੀ ਪਾਉਂਦਾ ਉਹਦੇ ਗਲ 'ਚ, ਮੋਨੀਟਰਿੰਗ ਕਰਦੇ ਆ। ਸੋ ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।